ਹਾਂਜੀ, ਮੇਰਾ ਨਾਮ ਪਰਵਿੰਦਰ ਹੈ ਤੇ ਮੈਂ ਆਪਣੇ ਦੋਸਤਾਂ ਨਾਲ ਇੱਥੇ ਘੁੰਮਣ ਆਇਆ ਸੀ। ਮੈਂ ਪਠਾਨਕੋਟ ਦਾ ਹੀ ਰਹਿਣ ਵਾਲਾ ਤੇ ਕਾਫੀ ਟਾਈਮ ਬਾਅਦ ਆਪਾਂ ਵਿਜ਼ਿਟ ਕੀਤਾ ਇੱਥੇ, ਪਰ ਪਾਣੀ ਕਾਫੀ ਜ਼ਿਆਦਾ ਹੋ ਚੁੱਕਿਆ ਹੈ, ਕੋਈ ਐਕਟੀਵਿਟੀ ਵੀ ਨਹੀਂ ਹੋ ਪਾ ਰਹੀ ਤੇ ਹੁਣ ਕਾਫੀ ਨਿਰਾਸ਼ਾ ਲੈ ਕੇ ਵਾਪਿਸ ਜਾਣਾ ਪੈ ਰਿਹਾ। ਤੇ ਉਮੀਦ ਇਹੀ ਹੈ ਕਿ ਕੁਛ ਟਾਈਮ ਤੱਕ ਪਾਣੀ ਥੱਲੇ ਉਤਰ ਜਾਏਗਾ ਤੇ ਲੋਕ ਦੁਬਾਰਾ ਆਉਣੇ ਸ਼ੁਰੂ ਹੋਣਗੇ। ਤੇ ਬਸ ਇਹੀ ਹੈ ਕਿ ਲੋਕਾਂ ਨੂੰ ਫਿਲਹਾਲ ਸੂਚਿਤ ਕੀਤਾ ਜਾਂਦਾ ਕਿ ਇੱਥੇ ਐਕਟੀਵਿਟੀ ਕੋਈ ਹੋ ਨਹੀਂ ਪਾ ਰਹੀ ਤੇ ਆਪਣਾ ਫਿਰ ਵੀ ਤੁਸੀਂ ਆ ਕੇ ਇੰਜੋਏ ਕਰ ਸਕਦੇ ਹੋ ਥੋੜ੍ਹਾ ਬਹੁਤ ਫੈਮਿਲੀ ਨਾਲ।
ਸੰਦੀਪ ਸਿੰਘ ਭਾਈ।
ਸੁਨੀਲ ਜੀ, ਕਿੱਥੋਂ ਆਏ ਹੋ?
ਅਸੀਂ ਭਾਈ ਗੁਰਦਾਸਪੁਰ ਤੋਂ ਆਏ ਹਾਂ।
ਕੀ ਕਰਨਾ ਆਏ ਸੀਗੇ?
ਘੁੰਮਣ ਆਏ ਭਾਈ, ਵੇਖਿਆ ਇੰਜੋਏ ਕਰਾਂਗੇ, ਪਰ ਪਾਣੀ ਪਾਣੀ ਹੋਇਆ ਸਾਰੇ ਬੰਨੇ, ਨਾ ਕੋਈ ਬੋਟਿੰਗ ਹੋਣ ਦੀ ਆ, ਨਾ ਕੋਈ ਐਕਟੀਵਿਟੀ ਹੋਣ ਦੀ ਇੱਥੇ। ਬੜੇ ਚਾਅ ਨਾਲ ਆਏ ਸੀ ਵੈਸੇ, ਪਰ ਮਜ਼ਾ ਨਹੀਂ ਰਿਹਾ ਉਹ ਵਾਲਾ ਹੁਣ।
ਤੇ ਮੇਰਾ ਨਾਮ ਅਬੇ ਹੈ, ਇਹ ਮੇਰਾ ਯਾਰ ਰਾਜਨ ਹੈ ਤੇ ਆਪਾਂ ਇੱਧਰ ਘੁੰਮਣ ਆਏ ਸੀ। ਇੱਧਰ ਬਾੜ ਦੇ ਬਾਅਦ ਅੱਜ ਹੀ ਆਏ ਸੀ, ਪਰ ਅੱਜ ਤੱਕ ਪਾਣੀ ਨਹੀਂ ਸਾਫ਼ ਹੋਇਆ ਤੇ ਬਸ ਮਾਯੂਸ ਹੋ ਕੇ ਹੁਣ ਆਪਾਂ ਵੀ ਘਰ ਜਾਣ ਲੱਗੇ ਆ।
ਨਹੀਂ ਸਾਰੀ ਬਣੀ।